ਦਰਸ਼ਕੋ, ਇਹ ਤੁਹਾਨੂੰ ਪਤਾ ਹੈ ਕਿ ਹਲਕਾ ਭੁਲੱਥ ਦੇ ਵਿੱਚ ਆਏ ਦਿਨ ਹੀ ਜਿਹੜੀਆਂ ਲੁੱਟਾਂ ਖੋਹਾਂ ਤੇ ਤੇ, ਅ, ਜਿਹੜੀਆਂ ਵਾਰਦਾਤਾਂ, ਇੱਕ ਠੱਗੀ ਦੀ ਜਿਹੜੀ ਵਾਰਦਾਤ ਸਾਡੇ ਸਾਹਮਣੇ ਨਜ਼ਰ ਆਈ ਹੈ। ਸਰਦਾਰ ਜੋਗਿੰਦਰ ਸਿੰਘ ਜੀ, ਇਹ ਸਨ of Sardar Bhagat Singh ji, ਉਹਨਾਂ ਦੇ ਨਾਲ ਇੱਕ ਠੱਗੀ ਦਾ ਮਾਮਲਾ ਜਿਹੜਾ ਸਾਹਮਣੇ ਨਜ਼ਰ ਆਇਆ। ਸਾਰੀ ਗੱਲਬਾਤ ਆਪਾਂ ਸਰਦਾਰ ਜੋਗਿੰਦਰ ਸਿੰਘ ਜੀ ਦੇ ਨਾਲ ਅ, ਗੱਲਬਾਤ ਕਰਾਂਗੇ। ਸਰਦਾਰ ਜੋਗਿੰਦਰ ਸਿੰਘ ਜੀ, ਕੀ ਕਿੱਦਾਂ ਲੋ- ਅ, ਠੱਗੀ ਦਾ ਜਿਹੜਾ ਮਾਮਲਾ ਤੁਹਾਡੇ ਨਾਲ ਆਇਆ ਹੋਇਆ ਤੇ ਕੀ ਸਾਰੀ ਗੱਲਬਾਤ ਉਹ ਥੋੜ੍ਹੀ ਸਾਂਝੀ ਕਰੋ ਜੀ।
ਦੇਖੋ ਜੀ, ਕੋਈ ਸਵਾ ਕੁ ਦਸ ਵਜੇ ਦੀ ਗੱਲ ਏ, ਮੈਂ ਖੇਤਾਂ 'ਚੋਂ ਘਰ ਗਿਆ ਸੀ ਤੇ ਮੈਂ ਜਦੋਂ ਘਰ ਗਿਆ ਤੇ ਮੇਰੀ ਘਰ ਦੀ ਨੂੰ ਫੋਨ ਆਇਆ। ਉਹ ਫੋਨ ਦੇ ਵਿੱਚ ਰੋਈ, ਬਹੁਤ ਜ਼ਿਆਦਾ ਰੋ ਰਹੀ ਸੀ ਤੇ ਮੈਂ ਵੀ ਭਾਵੁਕ ਹੋ ਗਿਆ। ਤੇ ਉਹ ਕਹਿੰਦੀ ਵੀ, ਮੈਂ ਕਿਹਾ ਗੱਲ ਕੀ, ਮੈਨੂੰ ਗੱਲ ਦੱਸ। ਉਹ ਕਹਿੰਦੀ ਨਿੱਕੇ ਕਾਕੇ ਦਾ ਨਾ ਕੈਨੇਡਾ 'ਚ ਉਹਦੇ ਥੱਲੇ ਗੋਰਾ ਆਣ ਕੇ ਤੇ ਕੋਮਾ 'ਚ ਦਾਖਲ ਹੋਇਓ।
ਕਿੱਦਣ ਦੀ ਗੱਲ ਏ?
ਇਹ ਤੇਰਾਂ ਤਰੀਕ ਦੀ ਗੱਲ ਹੈ ਜੀ।
ਤੇਰਾਂ ਤਰੀਕ ਸਵੇਰ ਦੀ ਕਿ ਸ਼ਾਮ ਦੀ?
ਸਵੇਰ ਦੇ, ਆਪਣੇ ਇੰਡੀਆ ਦਾ ਸਵਾ ਕੁ ਸਾ- ਸਵਾ ਕੁ ਦਸ ਵਜੇ ਸੀ ਤੇ ਉੱਥੇ ਸੀ ਰਾਤ।
ਅੱਛਾ, ਕਿਹੜੇ ਮੁਲਕ ਬੇਟਾ ਸੀ ਤੁਹਾਡਾ?
ਕੈਨੇਡਾ 'ਚ, ਕੈਨੇਡਾ 'ਚ ਕੈਲਗਰੀ 'ਚ ਰਹਿੰਦਾ।
ਅੱਛਾ, ਠੀਕ ਹੈ। ਤੁਹਾਨੂੰ ਕਿੱਥੋਂ ਫੋਨ ਆਇਆ?
ਸਾਨੂੰ ਉਹ ਨੰਬਰ ਕੋਈ, ਮੈਂ ਉਹ ਜੈਸਾ ਉਹਨੇ ਮੈਨੂੰ ਦੱਸਿਆ ਵੀ ਤੁਹਾਡਾ ਬੇਟਾ ਕੋਲੋਂ ਗੱਡੀ ਵੱਜ ਗਈ ਹੈ, ਉੱਥੇ ਕੈਨੇਡੀਅਨ ਗੋਰਾ ਥੱਲੇ ਆ ਗਿਆ, ਉਹ ਸੀਰੀਅਸ ਹੈ ਕੋਮਾ 'ਚ ਤੇ ਤੁਹਾਡਾ ਬੇਟਾ ਵੀ ਹਸਪੀਟਲ 'ਚ ਦਾਖਲ ਹੈ।
ਹੂੰ ਨੰਬਰ ਫੋਨ ਤੁਹਾਨੂੰ ਤੁਹਾਡੀ ਵਾਈਫ ਨੂੰ ਆਇਆ ਸੀ?
ਹਾਂਜੀ, ਮੈਂ ਖੂਹ ਤੋਂ ਖੇਤਾਂ ਤੋਂ ਪੈ- ਮਤਲਬ ਕਿ ਗੇੜਾ ਮਾਰਨ ਆਇਆ ਸੀ ਤੇ ਫਿਰ ਘਰ ਗਿਆ ਤੇ ਮੇਰੇ ਜਾਂਦੇ ਨੂੰ ਬਹੁਤ ਜ਼ਿਆਦਾ ਰੋ ਰਹੀ ਤੇ ਮੈਂ ਵੀ ਵੇਖ ਕੇ ਮੇਰਾ ਵੀ ਮਨ ਭਰ ਗਿਆ। ਫਿਰ ਉਹਨਾਂ ਦੱਸਿਆ ਵੀ ਆ- ਆਪਣੇ ਨਿੱਕੇ ਬੇਟੇ ਦਾ ਕੈਨੇਡਾ 'ਚ ਉਹਦੇ ਥੱਲੇ ਗੋਰਾ ਆਣ ਕੇ ਤੇ ਉਹਦੇ ਥੱਲੇ ਆ ਗਿਆ।
ਮੈਂ ਤੁਹਾਡੀ ਗੱਲ ਹੋਈ ਸੀ ਉਹ ਬਸ ਉਸ ਬੰਦੇ ਦੇ ਨਾਲ ਜਿਹਨੇ ਫੋਨ ਕੀਤਾ ਤੁਹਾਨੂੰ?
ਹਾਂਜੀ, ਗੱਲਬਾਤ ਸਵੇਰੇ ਸਵਾ ਦਸ ਵਜੇ ਤੋਂ ਲੈ ਕੇ ਸਵਾ ਛੇ ਵਜੇ ਤੱਕ ਉਹਦੀ ਆਨਲਾਈਨ ਹੀ ਰਿਹਾ। ਮੈਨੂੰ ਉਹਨੇ ਕਿਹਾ ਤੂੰ ਫੋਨ ਨਹੀਂ ਕੱਟਣਾ, ਜੇ ਫੋਨ ਕੱਟਿਆ ਤੇਰਾ ਮੁੰਡਾ ਐਮਰਜੈਂਸੀ ਪੁਲਿਸ ਦੇ ਸਟੱਡੀ ਵਿੱਚ ਰਹਿੰਦਾ, ਇਹਨੂੰ ਕੱਟੀ ਨਾ, ਤੇ ਇਹਦਾ ਫੋਨ ਤੇ ਜੋ ਡਾਕੂਮੈਂਟ ਸਾਰੇ ਪੁਲਿਸ ਦੇ ਅੰਡਰ ਨੇ।
ਅੱਛਾ। ਅੱਛਾ।
ਤੇ ਮੈਂ ਡਰ ਗਿਆ।
ਮੈਂ ਤੁਹਾਡੇ ਤੇ ਪ੍ਰੈਸ਼ਰ ਬਣਾਇਆ ਪੂਰਾ ਮਤਲਬ ਕਿ ਠੱਗੀ ਦਾ।
ਡਰ ਗਿਆ, ਫੁੱਲ ਡਰ ਗਿਆ ਜੀ। ਮੇਰੇ ਕੋਲ ਮੇਰਾ ਭਰਾ ਨੇ ਵੀ ਮੈਨੂੰ ਪੁੱਛਿਆ, ਮੈਂ ਉਹਦੇ ਤੋਂ ਵੀ ਚੋਰੀ ਕੀਤੀ। ਬੈਂਕ ਵਾਲੇ ਮੈਨੇਜਰ ਸਾਹਿਬ ਜਿਹੜੇ ਕੈ- ਕੈਪੀਟਲ ਵਾਲੇ ਤੇ ਆਈ ਸੀ ਸੀ ਵਾਲੇ, ਇਹਨਾਂ ਕੋਲ ਵੀ ਗਿਆ, ਇਹਨਾਂ ਮੇਰੀ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ। ਮੈਨੂੰ ਕਹਿੰਦੇ ਅੰਕਲ ਜੀ ਤੂੰ ਅਪਸੈਟ ਜਿਹਾ ਜ਼ਿਆਦਾ ਲੱਗਣਾ, ਗੱਲ ਕੀ ਹੈ? ਮੈਂ ਉਹਨਾਂ ਨੂੰ ਉਹਨਾਂ ਤੋਂ ਪਰਦਾ ਹੀ ਰੱਖਿਆ।
ਮੈਂ ਅਕਾਊਂਟ ਜਿਹੜਾ ਸੀ ਤੁਹਾਡਾ ਕੈਪੀਟਲ ਬੈਂਕ ਦੇ ਵਿੱਚ ਸੀ?
ਇੱਕ ਪਹਿਲਾਂ ਕੈਪੀਟਲ ਚ ਪਾਏ ਨੇ ਛੇ ਲੱਖ ਰੁਪਈਆ।
ਪਹਿਲਾਂ ਛੇ ਲੱਖ ਰੁਪਏ ਉਹਦੇ ਅਕਾਊਂਟ 'ਚ ਪਾਇਆ।
ਉਹਦੇ ਛੇ ਲੱਖ ਰੁਪਏ, ਛੇ ਲੱਖ ਪੱਚੀ ਹਜ਼ਾਰ ਉੱਥੋਂ ਪਾਇਆ।
ਅੱਛਾ।
ਤੇ ਪੰਜ ਲੱਖ ਪੰਜ ਹਜ਼ਾਰ ਆਈ ਸੀ ਸੀ ਚ ਪਾਇਆ।
ਆਈਸੀਆਈ ਬੈਂਕ ਚੋਂ ਵਿੱਚੋਂ ਪਾਇਆ।
ਬੈਂਕ ਚੋਂ ਆਇਆ ਪਾਇਆ।
ਸਾਢੇ ਛੇ ਲੱਖ ਰੁਪਈਆ ਕੈਪੀਟਲ ਬੈਂਕ ਚੋਂ ਪਾਇਆ ਤੇ ਬਾਕੀ ਆਈਸੀਆਈ ਬੈਂਕ ਚੋਂ ਕਿੰਨਾ ਪਾਇਆ?
ਪੰਜ ਲੱਖ ਤੇ ਪੰਜ ਹਜ਼ਾਰ।
ਮਤਲਬ ਸਾਢੇ ਗਿਆਰਾਂ, ਅ, ਸਾਢੇ ਬਾਰਾਂ, ਸਾਢੇ ਗਿਆਰਾਂ ਦੇ ਕਰੀਬ ਕਰੀਬ।
ਗਿਆਰਾਂ ਲੱਖ ਗਿਆਰਾਂ ਲੱਖ ਪੱਚੀ ਹਜ਼ਾਰ ਰੁਪਈਆ ਟੋਟਲ ਅਮਾਉਂਟ ਬਣਦੀ।
ਮਤਲਬ ਗਿਆਰਾਂ ਲੱਖ ਪੱਚੀ ਹਜ਼ਾਰ ਦੀ ਠੱਗੀ ਵੱਜੀ ਤੁਹਾਡੇ ਨਾਲ, ਹਨਾ?
ਠੱਗੀ ਵੱਜੀ ਜੀ, ਹਾਂਜੀ।
ਤੇ ਤੁਸੀਂ ਆਪਣੇ ਬੇਟੇ ਨੂੰ ਨਹੀਂ ਫੋਨ ਕੀਤਾ, ਬੇਟਾ ਕਿੱਦਾਂ, ਮਤਲਬ ਕਿ ਠੀਕ ਹੋ ਜਾਂ ਕੀ?
ਉਹ ਮੈਨੂੰ ਕਹਿੰਦੇ ਤੁਸੀਂ ਬੇਟੇ ਦਾ ਪਾ- ਫੋਨ ਫੋਨ ਵੀ ਪੁਲਿਸ ਦੇ ਅੰਦਰ ਹੈ, ਉਹਦਾ ਜੋ ਡਾਕੂਮੈਂਟ ਸਾਰੇ ਪੁਲਿਸ ਦੇ ਅੰਦਰ। ਤੇ ਮੈਂ ਮੇਰੇ ਵੱਸ ਦੀ ਗੱਲ ਨਹੀਂ, ਉੱਦਾਂ ਮੈਂ ਕਾਬੂ ਤੇ ਨਹੀਂ ਆਉਣ ਵਾਲਾ, ਪਰ ਮੇਰੇ ਵੱਸ ਦੀ ਗੱਲ ਨਹੀਂ। ਮੈਂ ਸਾਰੀ ਦਿਹਾੜੀ ਇੱਦਾਂ ਸ਼ਦਾਈਆਂ ਵਾਂਗੂ ਚੈੱਕ ਫੜਾਂ ਤੇ ਪਾ ਦਿਆ ਕਰਾਂ। ਜੇ ਇੱਕ ਪਲੇਨ ਕੀਤਾ ਉਦੋਂ ਦੂਜਾ ਪਲੇਨ ਚਲਾ ਦਿੰਦੇ ਸੀ ਤੇ ਨਿਕਲੇ ਉਹ ਪਾਕਿਸਤਾਨੀ ਹੈ।
ਤੇ ਮੇਰੇ ਨਾਲ ਬਹੁਤ ਜ਼ਿਆਦਾ ਠੱਗੀ ਹੈ। ਅੱਗੇ ਤੋਂ ਸੱਜਣ ਮਿੱਤਰ ਜਿੰਨੇ ਵੀ ਇਹੋ ਜਿਹੇ ਕੁੱਤਿਆਂ ਦੇ ਨੰਬਰ ਕੋ ਕੋਈ ਫੋਨ ਕਰੇ, ਉਹਨਾਂ ਨੂੰ ਗੰਦੀਆਂ ਗਾਲਾਂ ਕੁੜੀਆਂ ਦੀਆਂ ਕੱਢੋ, ਜਿਹੜੇ ਬੇਸ਼ਰਮ ਲੋਕ ਜਿਹੜੇ ਗਰੀਬਾਂ ਦਾ ਖੂਨ ਪੀਂਦੇ ਨੇ।
ਹੂੰ
ਮੈਂ ਲੋਕਾਂ ਦੇ ਹਿੱਸੇ ਠੇਕੇ ਤੇ ਪੈਲੀ ਵਾਹੁੰਦਾ ਤੇ ਬਹੁਤ ਮੇਰੀ ਸਖਤ ਮਿਹਨਤ ਏ, ਪਰ ਮੇਰੇ ਨਾਲ ਬਹੁਤ ਜ਼ਿਆਦਾ ਠੱਗੀ ਹੋ ਗਈ।
ਹੂੰ ਸਹੀ ਗੱਲ, ਸਹੀ ਗੱਲ, ਸਹੀ ਗੱਲ।
ਬਸ ਮੈਂ ਹੁਣ ਇੰਨਾ ਕੁਝ ਕਹਿਣਾ, ਮੇਰੀ ਮੈਂ ਪੁਲਿਸ ਰਿਪੋਰਟ ਸਾਈਬਰ ਸਾਈਬਰ ਕੀ Cyber crime ਕੀਤੀ, ਉਹਨਾਂ ਮੇਰੀ ਬਹੁਤ ਮਦਦ, ਬਹੁਤ ਜ਼ਿਆਦਾ ਮਦਦ ਕੀਤੀ।
Crime, cyber crime.
ਉਹ ਕਹਿੰਦੇ ਘਬਰਾਉਣਾ ਨਹੀਂ, ਤੇਰੇ ਕੁਛ ਨਾ ਕੁਛ ਤਾਂ ਪੈਸੇ ਤੇਰੇ ਵਾਪਸ ਜ਼ਰੂਰ ਕਰਾਵਾਂਗੇ।
ਮੈਂ ਜਿਸ ਨੰਬਰ ਤੋਂ ਤੁਹਾਨੂੰ ਫੋਨ ਆਇਆ ਸੀ, ਉਸ ਨੰਬਰ ਦੇ ਬਾਅਦ ਵਿੱਚ ਤੁਸੀਂ ਕਾਲ ਕਰਨ ਦੀ ਕੀਤੀ ਕਿ ਹਾਂ ਵੀ ਕਿੱਥੋਂ ਬੋਲਦਾ ਬੰਦਾ ਜਾਂ ਕੀ, ਮਤਲਬ ਤੁਸੀਂ ਪੁੱਛਿਆ ਵੀ ਨਹੀਂ ਹੈਗਾ ਬੰਦੇ ਨੂੰ?
ਮੈਨੂੰ ਉਹ ਦੱਸਿਆ ਦੱਸਿਆ ਨਹੀਂ, ਕਹਿੰਦਾ ਮੈਂ ਰੋਏ ਕੀ ਵਕੀਲ, ਕੈਨੇਡੀਅਨ ਵਕੀਲ ਆ।
ਅੱਛਾ।
ਤੇ ਮੈਂ ਕਿਹਾ ਖਰੇ ਮੇਰੀ ਮਦਦ ਕਰਦਾ ਹੋਵੇਗਾ ਬੱਚੇ ਦੀ, ਤੇ ਮੈਂ ਸਹਿਮ ਗਿਆ ਤੇ ਮਤਲਬ ਆਪਣੀ ਧੋਖੇ ਦੇ ਥੱਲੇ ਆ ਗਿਆ।
ਗਿਆਰਾਂ ਲੱਖ ਤੇ ਪੱਚੀ ਹਜ਼ਾਰ ਦੀ ਤੁਹਾਡੇ ਨਾਲ ਇਹ ਜਿਹੜੀ ਹਨਾ ਠੱਗੀ ਵੱਜੀ।
ਪੱਚੀ ਹਜ਼ਾਰ ਠੱਗੀ ਵੱਜੀ, ਠੱਗੀ ਵੱਜੀ। ਹਾਂਜੀ ਹਾਂਜੀ
ਪਹਿਲਾਂ ਤੁਹਾਡੀ ਵਾਈਫ ਨੂੰ ਫੋਨ ਆਇਆ, ਫਿਰ ਵਾਈਫ ਨੇ ਤੁਹਾਨੂੰ ਟੈਨਸ਼ਨ ਦੇ ਵਿੱਚ ਤੁਹਾਨੂੰ ਫੋਨ ਕੀਤਾ ਕਿ ਬੇਟਾ ਸਾਡਾ ਠੀਕ ਨਹੀਂ।
ਹਾਂਜੀ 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 ਜ਼ਿਆਦਾ ਜ਼ਿਆਦਾ ਬਸ ਪ੍ਰੈਸ਼ਰ ਪਾਤਾ।
ਫਿਰ ਤੁਹਾਡੇ ਦਿਮਾਗ ਤੇ ਵੀ ਜ਼ਿਆਦਾ ਹੀ ਟੈਨਸ਼ਨ ਪੈ ਗਈ। ਉਹ ਬੰਦੇ ਨੇ ਫਿਰ ਤੁਹਾਡੇ ਤੇ ਹੋਰ ਪ੍ਰੈਸ਼ਰ ਪਾਇਆ ਕਿ ਇਹ ਬੰਦੇ ਮੇਰੀ ਲਾਈਨ ਦੇ ਵਿੱਚ ਆਉਣਗੇ, ਹਾਂ ਵੀ ਮੈਨੂੰ ਜਿੰਨੇ ਪੈਸੇ ਮੈਂ ਮੰਗੇ ਮੈਂ ਓਨੇ ਫੜਾ ਦੇਣੇ ਹਨਾ।
ਮੈਂ ਮੈਂ ਡਰਦੇ ਨੇ ਦੇਈ ਗਿਆ ਵੀ ਚੱਲ ਮੇਰਾ ਬੇਟਾ ਬਾਹਰ ਆ ਜਾਏ, ਬਾਹਰ ਆ ਜਾਏ। ਮੈਂ ਕੀ ਕਰਦੇ ਨੇ ਪੈਸੇ, ਮੈਂ ਬੇਟੇ ਦੇ ਡਰ ਕਰਕੇ ਪੈਸੇ ਦੇਈ ਗਿਆ ਬਹੁਤ।
ਮੈਂ ਉਹ ਤਾਂ ਤੁਹਾਡਾ ਫਰਜ਼ ਨਹੀਂ ਸੀ ਬਣਦਾ ਕਿ ਪਹਿਲਾਂ ਤੁਸੀਂ ਬੇਟੇ ਨੂੰ ਕਾਲ ਕਰੋ ਕਿ ਬੇਟਾ ਇਹ ਕਿੱਦਾਂ ਠੀਕ ਹੋ ਜਾਂ ਕੀ।
ਫਰਜ਼ ਮੇਰਾ ਬੜਾ ਬਣਦਾ, ਮੇਰਾ ਮੇਰਾ ਮਤਲਬ ਮੈਨੂੰ ਸਮਝ ਹੀ ਲੱਗੀ ਜੇ ਮੇਰਾ ਦਿਮਾਗ ਸੁੰਨ ਹੋ ਗਿਆ, ਮੈਨੂੰ ਨਹੀਂ ਸਮਝ ਲੱਗੀ।
ਮਤਲਬ ਉਹ ਬੰਦੇ ਨੇ ਤੁਹਾਡੇ ਤੇ ਜ਼ਿਆਦਾ ਪ੍ਰੈਸ਼ਰ ਪਾਤਾ। ਹੂੰ
ਮੈਂ ਛੇਤੀ ਕਿਤੇ ਕਾਬੂ ਨਹੀਂ ਆਉਣ ਵਾਲਾ ਸੀ, ਪਰ ਪਤਾ ਨਹੀਂ ਉਹ ਖਰੇ ਮੁਸਲਮਾਨ ਜਾਤ ਸੀਗੀ ਪਾਕਿਸਤਾਨੀ, ਇਹਨਾਂ ਨੇ ਕੀ ਕੀਤਾ ਧੂੜਿਆ।
ਮੈਂ ਬੋਲੀ ਉਹਦੀ ਪੰਜਾਬੀ ਸੀ, ਜਿੱਦਾਂ ਤੁਹਾਨੂੰ ਲੱਗਾ ਕਿ ਇੱਧਰ ਦਾ ਮਤਲਬ ਆਪਣੇ ਪੰਜਾਬ ਦਾ, ਚੜ੍ਹਦੇ ਪੰਜਾਬ ਦਾ ਹੀ ਹੈ?
ਪੰਜਾਬ ਪੰਜਾਬ ਨਹੀਂ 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 ਪੰਜਾਬੀ ਬੋਲੀ 'ਚ ਥੋੜ੍ਹਾ ਫਰਕ ਲੱਗਦਾ ਹੈ, ਪੰਜਾਬੀ ਵਾਂਗੂ ਬੋਲੀ ਬੋਲਦੇ। ਮੈਂ ਉਹ ਕਹਿੰਦਾ ਮੈਂ ਪੰਜਾਬੀ ਹੋਣ ਦੇ ਨਾਤੇ ਮੈਂ ਇਹਦੀ ਹੈਲਪ ਕਰ ਰਿਹਾ, ਤੇ ਮੇਰੇ ਨਾਲ ਹੋਇਆ ਚਾਂਸ ਪਹਿਲਾਂ ਤਾਂ ਮਿਸ ਕਰ ਗਏ, ਧੋਖੇ ਦੇ ਥੱਲੇ ਆਣ ਕੇ ਤੇ ਇੰਨੀ ਰਕਮ ਦੇ ਥੱਲੇ ਆ ਗਿਆ।
ਅੱਛਾ, ਠੀਕ ਠੀਕ ਠੀਕ। ਚਲੋ ਹੁਣ ਅੱਜ ਤੇ ਤੁਹਾਡੇ ਨਾਲ ਇਹ ਚਾਂਸ ਹੋਇਆ, ਰੱਬ ਨਾ ਕਰੇ ਹੋਰ ਵੀ ਕਿਸੇ ਨਾਲ ਗਾਂਹ ਚਾਂਸ ਹੋ ਜੇ।
ਹਾਂ, ਪਰਮਾਤਮਾ ਇਹਦੇ ਤੇ।
ਚਲੋ ਹੁਣ ਪੈਸੇ ਤਾਂ ਤੁਹਾਡੇ ਜਿਹੜੇ ਗਏ ਨੇ ਉਹ ਮੁੜਨੇ ਨਹੀਂ ਹਨਾ।
ਹਾਂਜੀ, ਮੁੜਨੇ ਨਹੀਂ ਜੀ।
ਚਲੋ ਹੁਣ ਕੋੜਾ ਘੁੱਟ ਤੇ ਕਰਨਾ ਪੈਣਾ ਜਿੱਦਾਂ ਦਾ ਹਨਾ ਹਾਲਾਤ ਨੇ।
ਤੇ ਹਾਂਜੀ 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 ਲੋਕਾਂ ਨੂੰ, ਹਾਂਜੀ, ਲੋਕਾਂ ਨੂੰ ਇਹੀ ਵੀ ਭਾ ਮੇਰਿਆ, ਮੈਂ ਤੇ ਉੱਜੜ ਗਿਆ ਤੇ ਲੁੱਟਿਆ ਗਿਆ, ਪਰ ਤੁਸੀਂ ਇਸ ਚਾਂਸ ਤੋਂ ਬਚੋ।
ਤੇ ਬਾਕੀ ਲੋਕਾਂ ਨੂੰ ਸੁਚੇਤ ਕਰਨਾ ਚਾਹੋਗੇ ਆਪਾਂ? ਹੂੰ
ਕੋਈ ਕੋਈ ਵੀ ਕਵੇ ਮੁੰਡਾ ਐਕਸੀਡੈਂਟ ਹੋ ਗਿਆ, ਜੇ ਇੰਨਾ ਮੈਂ ਕਹਿ ਨਹੀਂ ਸਕਦਾ ਆਪਣੀ ਜ਼ਬਾਨ ਤੋਂ, ਜੇ ਕਹਿਣਗੇ ਮੁੰਡਾ ਮਰ ਵੀ ਗਿਆ ਤੇ ਤਾਂ ਵੀ ਕੁੱਤਿਆਂ ਤੇ ਯਕੀਨ ਨਾ ਕਰੋ। ਇਹਨਾਂ ਕੁੱਤੇ ਜਿੱਥੇ ਵੀ ਬੈਠੇ ਨੇ, ਇਹਨਾਂ ਨੂੰ ਰੱਬ ਚੰਗਾ ਹੋਵੇ ਤੇ ਚੁੱਕ ਲੇ ਇਹ ਕੰਮ ਤੋਂ। ਇਹਨਾਂ ਦੀ ਮੌਤ ਤੋਂ ਬਗੈਰ ਇਹਨਾਂ ਨੂੰ ਸਜ਼ਾ ਮੌਤ ਹੋਣੀ ਚਾਹੀਦੀ ਇਹਨਾਂ ਨੂੰ।
ਸਰਦਾਰ ਜੋਗਿੰਦਰ ਸਿੰਘ ਜੀ, ਕਿਹੜੇ ਮੁਲਕ ਸੀ ਤੁਹਾਡਾ ਬੇਟਾ ਸੁਖਨਾ?
ਇਹ ਕੈਨੇਡਾ ਕੈਲਗਰੀ ਸ਼ਹਿਰ 'ਚ ਰਹਿੰਦਾ ਜੀ।
ਕੈਨੇਡਾ ਕਲਗਰੀ ਸ਼ਹਿਰ ਦੇ ਵਿੱਚ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਵੇਖੋ ਜੀ, ਇਹ ਬੀਤੇ ਦਿਨੀ ਹੀ ਇਹ ਸਰਦਾਰ ਜੋਗਿੰਦਰ ਸਿੰਘ ਜੀ ਹਨ, ਪਿੰਡ ਦੇ ਨਡਾਲਾ ਨਿਵਾਸੀ ਹਨ, ਜਿਨ੍ਹਾਂ ਦੇ ਨਾਲ ਗਿਆਰਾਂ ਲੱਖ ਤੇ ਪੱਚੀ ਹਜ਼ਾਰ ਦੀ ਜਿਹੜੀ ਠੱਗੀ ਵੱਜੀ ਹੈ। ਤੇ ਬਹੁਤ ਚਲੋ ਬਹੁਤ ਮਾੜਾ ਹੋਇਆ। ਤੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਮਿਹਨਤ ਕੰਮ ਇਹ ਖੇਤੀਬਾੜੀ ਦਾ ਕਰਦੇ ਆ, ਤੇ ਚਲੋ ਸੁੱਖ ਨਾਲ ਇਹਨਾਂ ਨੇ ਚੱਕ ਚੁੱਕ ਕੇ ਪੈਸੇ ਆਪਣੇ ਬੱਚੇ ਜਿਹੜੇ ਬਾਹਰ ਭੇਜੇ ਸੀ, ਤੇ ਬੱਚਿਆਂ ਦਾ ਵੀ ਸੁਪਨਾ ਹੁੰਦਾ ਕਿ ਅਸੀਂ ਵਧੀਆ ਥਾਂ ਤੇ ਜਾਈਏ ਤੇ ਆਪਣਾ ਸਟੈਂਡ ਲਈਏ ਹਨਾ। ਤੇ ਫਿਰ ਵੀ ਆ ਸਰਦਾਰ ਜੋਗਿੰਦਰ ਸਿੰਘ ਦੇ ਆਵਲੋ ਟਰੈਕਟਰ ਤੇ ਬੈਠੇ ਆ ਤੇ ਆਪਣੇ ਵਾਹੀ ਵੱਟੇ ਦਾ ਕੰਮ ਕਰਦੇ ਆ। ਤੇ ਚਲੋ ਬਹੁਤ ਮਾੜਾ ਹੋਇਆ ਜੋਗਿੰਦਰ ਸਿੰਘ ਜੀ, ਕੱਲ੍ਹ ਹੀ ਅਸੀਂ ਸਾਨੂੰ ਪਤਾ ਲੱਗਾ। ਤੇ ਚਲੋ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
Thank you, thank you Bhai.